ਆਈ ਪਹਿਲੀ ਪਹਿਲੀ ਵਾਰ, ਕੋਈ ਜਾਣ ਨਾ ਪਛਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਆਈ ਪਹਿਲੀ ਪਹਿਲੀ ਵਾਰ, ਕੋਈ ਜਾਣ ਨਾ ਪਛਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਪਹਿਲਾ ਪਹਿਲਾ ਪਿਆਰ ਮੈਂ ਸੱਸੂ ਨਾਲ ਪਾਇਆ, ਪਹਿਲਾ ਪਹਿਲਾ ਪਿਆਰ ਮੈਂ ਸੱਸੂ ਨਾਲ ਪਾਇਆ। ਸੱਸੂ ਜੀ ਨੇ ਮੈਨੂੰ ਬੜਾ ਲਾਡ ਲਡਾਇਆ, ਸੱਸੂ ਜੀ ਨੇ ਮੈਨੂੰ ਬੜਾ ਲਾਡ ਲਡਾਇਆ। ਹੋ ਬਿਲਕੁਲ ਮੰਮੀ ਜੈਸਾ ਪਿਆਰ, ਕੋਈ ਜਾਣ ਨਾ ਪਛਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਬਿਲਕੁਲ ਮੰਮੀ ਜੈਸਾ ਪਿਆਰ, ਕੋਈ ਜਾਣ ਨਾ ਪਛਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਦੂਜਾ ਪਿਆਰ ਮੈਂ ਜਠਾਣੀ ਨਾਲ ਪਾਇਆ, ਦੂਜਾ ਪਿਆਰ ਮੈਂ ਜਠਾਣੀ ਨਾਲ ਪਾਇਆ। ਜਠਾਣੀ ਜੀ ਨੇ ਪਿਆਰ ਨਾਲ ਅਪਣਾ ਲਿਆ, ਜਠਾਣੀ ਜੀ ਨੇ ਪਿਆਰ ਨਾਲ ਅਪਣਾ ਲਿਆ। ਉਹ ਬਿਲਕੁਲ ਭੈਣ ਜੈਸਾ ਪਿਆਰ, ਕੋਈ ਜਾਣ ਨਾ ਪਛਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਬਿਲਕੁਲ ਭੈਣ ਜੈਸਾ ਪਿਆਰ, ਕੋਈ ਜਾਣ ਨਾ ਪਹਿਚਾਣ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ। ਤੀਜਾ ਪਿਆਰ ਮੈਂ ਨਣਦੇ ਨਾਲ ਪਾ ਲਿਆ, ਤੀਜਾ ਪਿਆਰ ਮੈਂ ਨਣਦੇ ਨਾਲ ਪਾ ਲਿਆ। ਨਣਦੇ ਜੀ ਨੇ ਭੈਣ ਵਾਲਾ ਫਰਜ਼ ਨਿਭਾ ਲਿਆ। ਬਿਲਕੁਲ ਸਹੇਲੀ ਜੈਸਾ ਪਿਆਰ, ਕੋਈ ਜਾਣ ਨਾ ਪਛਾਣ, ਕਿੰਨਾ ਸੋਹਣਾ ਨਿਰਾਲਾ ਹੈ ਮੇਰਾ ਸਸੁਰਾਲ। ਬਿਲਕੁਲ ਸਹੇਲੀ ਜੈਸਾ ਪਿਆਰ, ਕੋਈ ਜਾਣ ਨਾ ਪਛਾਣ, ਕਿੰਨਾ ਸੋਹਣਾ ਨਿਰਾਲਾ ਹੈ ਮੇਰਾ ਸਸੁਰਾਲ। ਚੌਥਾ ਪਿਆਰ ਮੈਂ ਸੱਜਣ ਨਾਲ ਪਾ ਲਿਆ, ਚੌਥਾ ਪਿਆਰ ਮੈਂ ਸਾਜਨ ਨਾਲ ਪਾ ਲਿਆ। ਉਹਨਾਂ ਵੀ ਮੈਨੂੰ ਆਪਣੇ ਗਲ ਨਾਲ ਲਾ ਲਿਆ। ਉਹ ਪਾਇਆ ਪਿਆਰ ਬੇਸ਼ੁਮਾਰ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ, ਕਿੰਨੀ ਪਿਆਰੀ ਨਿਰਾਲੀ ਹੈ ਮੇਰੀ ਸਸੁਰਾਲ।